ਤੇ ਕਿ ਧਿਆਨ ਨਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਦੀਦੀ, ਪਹਿਲਾਂ ਤਾਂ ਤੂੰ ਬੁਲਾ ਸਤਿ ਸ੍ਰੀ ਅਕਾਲ।
ਠੀਕ ਆ ਜੀ। ਪਰ ਆਪ ਨਾ ਚੱਲ ਜਵੇ ਚੁੰਨੀ।
ਫੜ ਲੈਣੀ ਆ ਮੈਂ ਜਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਤੇ ਮੈਨੂੰ ਹੁਣ ਐਂ ਦੱਸ ਵੀ ਤੇਰੇ ਦਿਓਰ ਦਾ ਆਇਆ ਮੈਨੂੰ ਫੋਨ, ਕਹਿੰਦਾ ਵੀ ਸੰਦੀਪ ਤਿਆਰ ਹੋ ਜਾ, ਤੈਨੂੰ ਸਰਪ੍ਰਾਈਜ਼ ਦੇਣਾ।
ਹੂੰ। ਹੂੰ।
ਫਿਰ ਮੇਰੇ ਘੋੜੇ ਦਿਮਾਗ ਤੇ ਦੌੜੇ ਵੀ ਮੈਨੂੰ ਕਿਤੇ ਭਾਂਬਰੀ ਤੇ ਨਹੀਂ ਛੱਡਣ ਚੱਲੇ ਚਾਰ ਦਿਨ, ਕਿ ਤੁਹਾਨੂੰ ਪਤਾ ਮੈਨੂੰ ਉਹ ਦੱਸੋ ਪਹਿਲਾਂ ਤਾਂ।
ਆਹ। ਪਤਾ ਨਹੀਂ, ਮੈਨੂੰ ਤਾਂ ਨਹੀਂ ਪਤਾ ਹੈਗਾ ਵਾਕਈ।
ਹਾਂ ਹਾਂ,
ਜਦੋਂ ਉਹ ਖੇਤ ਤੇ ਆਊਗਾ ਫੇਰ ਵੀ ਇਹ ਦੱਸ ਦੇਵੇ।
ਫਿਰ ਮੈਂ ਕਿਹਾ ਵੀ ਜਦ ਸਰਦਾਰ ਜੀ ਨੇ ਐਡੀ ਬੜੀ ਗੱਲ ਕਹਿਤੀ, ਮੈਂ ਕਿਹਾ ਉਹਦੇ ਪਸੰਦ ਦਾ ਸੂਟੇ ਪਾ ਲੈਂਦੀ ਆ ਕਾਲਾ।
ਆਹੋ ਕਾਲਾ ਸੂਟ ਉਹਦੀ ਪਸੰਦ ਦਾ ਪਾ ਲੈਂਦੀ 36 36 ਵਾਲ ਪਏ ਹੋਏ ਧਰਤਾ ਮੇਰੇ ਮੂਹਰੇ ਕਰਦੇ ਪ੍ਰੈਸ।
ਫੇਵਰਟ ਕਲਰ ਆ। ਫਿਰ ਉਹ ਜਠਾਣੀ ਕਰੂਗੀ ਪ੍ਰੈਸ। ਲੈ ਦੇਖੀ ਕਰਦੇ, ਮੇਰੀ ਬਾਹਰ ਲੱਤ ਦੁਖਦੀ ਐ ਤਾਂ ਕਿਹਾ ਤੇ ਸਮਝਿਆ ਕਰ।
ਅੱਛਾ। ਚੱਲ ਕੋਈ ਨਾ ਉਹਦੇ ਆ ਕੇ
ਇਹ ਵੈਸੇ ਮੈਨੂੰ ਸੱਚੀ ਛੱਡ ਵੀ ਆਊਗਾ ਚਾਰ ਦਿਨ ਭਾਂਬਰੀ।
ਮੈਂ ਉਹਦੀ ਤਾਂ ਮੈਂ ਕੋਈ ਗਾਰੰਟੀ ਨਹੀਂ ਦੇ ਸਕਦੀ।
ਤੁਹਾਡੇ ਦਿਲ ਦੀ ਕੀ ਗੱਲ ਆ?
ਮੈਂ ਤਾਂ ਕੁਛ ਨਹੀਂ ਕਹਿ ਸਕਦੀ ਹੈਗੀ।
ਵੈਸੇ 1 ਵੱਜ ਗਿਆ, ਹੁਣ ਉਹਨਾਂ ਨੇ ਰੋਟੀ ਲੈਣ ਤਾਂ ਆਉਣਾ, ਫਿਰ ਹੁਣ ਪਹਿਲਾਂ ਉਹਨੂੰ ਪੁੱਛਣਾ ਪੈਣਾ ਵੀ ਜੀ ਜਾਉਂਗੇ ਲੈ ਕੇ ਭਾਂਬਰੀ ਕਿ ਕਿਤੇ ਹੋਰ ਲੈ ਕੇ ਜਾਉਂਗੇ?
ਹਾਂ। ਜਦ ਉਹਨੇ ਤੈਨੂੰ ਕਹੇ ਦਿੱਤਾ ਵੀ ਤੈਨੂੰ ਤਿਆਰ ਹੋ ਜਾ।
ਮੈਨੂੰ ਤਾਂ ਐ ਕਿਹਾ ਵੀ ਤਿਆਰ ਹੋ ਜਾ, ਕੱਪੜੇ ਪਾ ਲਾ।
ਹਾਂ ਵੀ ਸਰਪ੍ਰਾਈਜ਼ ਹੈ ਤੇਰੇ ਵਾਸਤੇ।
ਪਤਾ ਨਹੀਂ ਹੁਣ ਕਿਹੜਾ ਬੰਬ ਭੰਨਣਾ।
ਉਹਦੇ ਵਿੱਚ ਉਹ ਵੀ
ਹੋਰ ਰੋਪੜ ਜਾ ਕੇ ਘੁਮਾ ਲਿਆ।
ਚੱਲ ਕੋਈ ਨਾ ਰੋਪੜੇ ਥੋੜੀ ਗੱਲ ਆ ਕਿਤੇ ਰੋਪੜੇ ਘੁੰਮ ਕੇ ਆ ਜੀ।
ਉਧਰ ਜੈਸਮੀਨ, ਕਿਆ ਹੋ ਗਿਆ? ਤੂੰ ਕਾਹਤੇ ਬੈਠ ਗਈ ਸਿਉਂਦੀ ਸਿਉਂਦੀ?
ਆਵਾਜ਼ ਆਉਂਦੀ ਆ ਮਾਸੀ ਇਹਦੇ ਚ ਹੋਰੀ ਤਰ੍ਹਾਂ ਦੀ।
ਮੈਨੂੰ ਲੱਗਦਾ ਇਹਦੇ ਵਿੱਚ ਧਾਗਾ ਫਸ ਗਿਆ ਹੁਣ।
ਦੇਖ ਤਾਂ ਕੇ ਮਰ ਜਾ।
ਦੇਖ ਲਾ।
ਚੱਲ ਲੈ ਚੈੱਕ ਕਰਾਂ। ਹੁਣ ਪੇਚਕਸ ਵੀ ਨਹੀਂ ਹੋਣਾ ਨੇੜੇ ਤੇੜੇ।
ਮਾਸੀ ਤੇਰੇ ਹੱਥ ਪੇਚਕਸ ਨਾਲੋਂ ਘੱਟ ਆ।
ਚਾਕੂ ਲਿਆ।
ਨਹੀਂ ਨਹੀਂ, ਉਹ ਜਿਹੜੀ ਪੁੱਤ ਚੀਜ਼ ਹੈ ਨਾ, ਉਹ ਪੇਚਕਸ ਨਾਲੇ ਖੁੱਲਣੀ ਆ, ਇਹ ਤੈਨੂੰ ਪਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਫਿਰ ਮਾਸੀ ਹੁਣ ਤੂੰ ਸੂਟ ਪੂਰਾ ਕਰਕੇ ਜਾਈਂ।
ਓਹੋ, ਫੇਰ ਤਾਂ ਮੈਂ ਹੋਰ ਲੇਟ ਹੋ ਜਾਣਾ। ਹੁਣ ਤੂੰ ਬੈਠ ਗਈ, ਮੈਨੂੰ ਪੇਚਕਸ ਲਿਆ ਕੇ ਦੇ।
ਦੰਨੀ ਆ ਦੰਨੀ ਆ। ਬੁੱਬੇ ਉੱਠ ਜਾ।
ਇਹ ਵੀ ਤੇਰੀ ਲੋਟ ਕਰਕੇ ਲੱਗੂਗੀ ਜਿਹੜੀ ਤੈਂ ਆ ਲਾਈ ਆ ਰੇਬਲੀਰ। ਮੰਮੀ ਨੇ ਤੈਨੂੰ ਇੰਨੀ ਵਾਰ ਸਮਝਾਇਆ, ਰੇਬਲੀਰ ਨਹੀਂ ਤੇਰੀ ਲੋਟ ਲੱਗੀ ਪੁੱਤ, ਦੁਬਾਰਾ ਕਰਕੇ ਲੱਗੂਗੀ।
ਸੱਟ ਕਰਕੇ ਲਾ ਦੇ।
ਪਹਿਲਾਂ ਤਾਂ ਮੈਂ ਨਾ ਮੇਨ ਭੈਣ ਜੀ ਧਾਗਾ ਦੇਖ ਲੈਂਦੀ ਆ ਵੀ ਧਾਗਾ ਤਾਂ ਨਹੀਂ ਫਸਿਆ ਹੋਇਆ ਜੋ ਖੜਕਾ ਵੀ ਉਹ ਕਰਦੀ ਹੈ ਇਹ।
ਦੇਖ। ਪ੍ਰੈਸ ਵੀ ਤੇਰੀ ਹੋ ਗਈ।
ਹਾਂਜੀ, ਚਲ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀ ਤੁਸੀਂ ਮੇਰੀ ਪ੍ਰੈਸ ਕਰਤੀ।
ਲੈ ਬਈ ਕੋਈ ਵਾਲ ਨਹੀਂ ਪਿਆ ਹੋਇਆ ਸੰਦੀਪ ਰੇ।
ਧਿਆਨ ਨਾਲ ਵੇਖਣਾ ਮਾਰੀ ਜਦ ਪਾਉਣਾ ਹੈ
ਲੈ ਤੇਰੇ 'ਚ ਵਾਲ ਹੋਊਗਾ ਚੁੰਨੀ 'ਚ ਕੋਈ ਵਾਲ ਨਹੀਂ।
ਤਾਂ ਮੈਨੂੰ ਹੁਣ ਕੋਈ ਪੇਚਕਸ ਕਰ ਦੋ, ਕੁਛ ਤਾਂ ਦਵੋ।
ਆ ਲੱਗੀ ਆ ਦੇਖੋ ਦੇਣ।
ਨਹੀਂ ਫਿਰ ਆਪਾਂ ਨੇ ਇੱਕ ਹੈਗਾ ਇਲਾਜ, ਹੈਗਾ ਹੈਗਾ ਹੈਗਾ।
ਲੋ ਫੜੋ।
ਇਹਦਾ ਹੁਣ ਮੈਨੂੰ ਨਾ ਖੋਲ ਤਾਂ ਲੈਣਾ ਮੈਂ ਸੁਖਵੀਰ।
ਸ਼ੁਭ ਦਾ ਵੀ ਮੈਂ ਕਟਾ ਲਿਆਈ ਤੀ ਸੂਟ। ਸ਼ੁਭ ਦਾ ਵੀ ਸਿਉ ਦੇਣਾ।
ਨੀ ਮੈਂ ਮਰ ਜਾ, ਨੀ ਮੈਂ ਮਰ ਜਾ।
ਮੈਂ ਆਪਣਾ ਪਲਾਜੋ ਸਿਉ ਲਿਆ, ਸ਼ੁਭ ਦਾ ਵੀ ਪਲਾਜੋ ਹੈ, ਨਾਲ ਕਮੀਜ਼ ਕੱਟਿਆ। ਆ ਦੇਖੋ, ਆ ਸ਼ੁਭ ਦਾ
ਅੱਛਾ। ਬਸ।
ਆ ਸ਼ੁਭ ਦਾ ਪਜਾਮਾ।
ਪਜਾਮੀ ਗਾ।
ਪਜਾਮੀ। ਆ ਲਾਸਟਿਕ ਵੀ ਲਿਆਈ ਹੈ ਮੈਂ ਛੋਟੀ ਜੀ।
ਆਏ ਹਾਏ, ਇਹ ਨੱਟ ਦੀਦੀ ਕਿੰਨਾ ਟੈਟ ਹੋਇਆ ਵੇ ਇਹ।
ਢਿੱਲਾ ਕਰ ਦੇ ਨੀ।
ਮੈਨੂੰ ਲੱਗਦਾ ਮਸ਼ੀਨ ਨਹੀਂ ਗਿਰ ਜਾਣਾ ਜਿਹੜੇ ਹਿਸਾਬ ਨਾਲ ਨਟ।
ਆਪਾਂ ਨੇ ਚਲਾਈ ਨੂੰ ਵੀ ਤਾਂ ਕਿੰਨਾ ਟਾਈਮ ਹੋ ਗਿਆ।
ਹਾਂ ਚਲ ਹੁਣ ਗਰਮੀਆਂ ਗਰਮੀਆਂ ਜਾਸਮੀਨ ਤੋਂ ਸੂਟ ਸਵਾ ਲਿਆ ਕਰਾਂਗੇ।
ਬੇਲੀ ਬੁੱਲੀ ਨਹੀਂ, ਮੈਂ ਆਪਣੀ ਡੈਰੀ ਚੈੱਕ ਕਰੇ ਕਰਨੀ ਪਹਿਲਾਂ, ਫੇਰ ਸੂਟ ਸਿਉ।
ਹਾਂ।
ਜਾਸਮੀਨ ਦੂਆ ਪੇਸ਼ਕਸ਼ ਲਿਆ ਪੁੱਤੇ ਤੇ ਘੁੰਮਦਾ ਨਹੀਂ
ਹਾਂਜੀ। ਦੋ ਮਿੰਟ।
ਪਿਆ ਕਿੱਥੇ ਪੇਸ਼ਕਸ਼ ਦੂਆ?
ਆ ਪਿਆ
ਮੈਨੂੰ ਲੱਗਦਾ ਇਹਨੇ ਨਾ ਆਹ ਰੇਬ ਲੀਰ
ਆ ਕਮਰੇ ਸੀਸੇ ਕੋ ਪਿਆ।
ਰਸੋਈ ਕੋਲ ਪਿਆ।
ਵੀ ਗਲਤ ਲਾਤੀ ਦੀਦੀ। ਹੋ ਇਹਨੂੰ ਦੇਖ ਕੇ ਮੈਨੂੰ ਲੱਗਦਾ
ਹਾਂ।
ਲੈ ਮੈਂ ਦੇੜ ਦਿੰਨੀ ਆ, ਤੁਸੀਂ ਤੁਸੀਂ ਲਾ ਦਿਓ, ਮੈਂ ਦੇੜ ਦੇਣੀ ਆ, ਦੋ ਮਿੰਟ ਤਾਂ
ਕਢਾਉਣੀ ਪੈਣੀ ਆ ਤੁਹਾਨੂੰ।
ਹੋ ਹੋ।
ਲੱਗਣੇ।
ਉਧਰ ਤੇਰੇ ਚਾਚੇ ਨੇ ਆ ਜਾਣਾ ਵੀ ਹਾਂ, ਉਹਨੇ ਕਹਿਣਾ ਚਲੋ ਛੇਤੀ ਛੇਤੀ।
ਮੈਂ ਰੋਕ ਦੇਣਾ ਚਾਚਾ, ਟੈਨਸ਼ਨ ਨਾ ਲਓ। ਜਦ ਪਤਾ ਉਹਨੂੰ ਵੀ ਕੁੜੀ ਦਾ ਕੰਮ ਚੱਲ ਰਿਹਾ, ਫੇਰ ਕੁਝ ਨਹੀਂ ਕਹਿੰਦਾ।
ਲੈ
ਲੈ ਦੇੜਤੀ ਮੈਂ।
ਪਾੜੀ ਦਾ ਨਹੀਂ ਹੁੰਦਾ, ਐਵੇਂ ਨਹੀਂ ਡੈਡੀ ਦਾ ਹੁੰਦਾ।
ਚਲੋ ਲੋ।
ਖਿੱਚੀ ਤੇ ਨੀ ਹੁੰਦੀ ਉਹਦੇ ਪੁੱਤ ਕੱਪੜਾ ਫਟ ਜਾ ਕਰਦਾ।
ਹਾਂ
ਧਾਗਾ ਖਿੱਚੀ ਦਾ ਹਮੇਸ਼ਾ ਮੈਂ ਤੈਨੂੰ ਕਿੰਨੀ ਵਾਰ ਸਮਝਾਇਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਜੇ ਹੁਣ ਕਮੀਜ਼ ਫੜ ਜਾਂਦਾ
ਨਹੀਂ ਫੜ ਸਕਦਾ ਤਾਂ ਟੈਨਸ਼ਨ।
ਹਾਂ ਫਟ ਜਾਂਦਾ ਹੁੰਦਾ।
ਮਾਸੀ ਬੈਠੀ ਆ, ਉਹਨਾਂ ਨੂੰ ਰੋਕ ਲੈਣਾ ਮੈਂ
ਆ ਚੱਕ ਫੇਰ ਥੱਲੇ ਗਿਰ ਗਿਆ ਜਿਹੜਾ, ਨਾਲੇ ਕੱਪ- ਕੋਈ ਲੀਰ ਦੇ ਮੈਂ ਜਿਹੜੀ ਸਾਫ਼ ਕਰਾਂ।
ਅਸੀਂ ਕਰ ਦੇਣਾ। ਮਾਸੀ ਤੂੰ ਮੈਂ ਸਾਲਾ ਲੈ ਕੇ ਆਈ ਤੀ, ਉਹ ਵੀ ਨਹੀਂ ਵਰਤਿਆ ਤਾਂ।
ਉਹ ਜਦ ਐਸਾ ਨਾ ਹੋਣਗੇ ਜਦੇ ਵਰਤਣਗੇ ਇਹ।
ਅੱਛਾ, ਲੜਾਈਆਂ ਹੀ ਨਹੀਂ ਕਦੇ।
ਇਹ ਥੋੜੇ ਜਿਹੇ ਦਿਨ ਬਸ।
ਠੰਡ ਹਵਾ, ਇਹ ਇੱਕ ਗੱਲ ਹੈ ਬਈ, ਆ ਹਵਾ ਨੇ ਵੀ ਦੱਸ ਕਿਆ ਕਰਿਆ ਪਿਆ, ਇਹਨੇ ਤਾਂ ਕਹਿਰੇਲ ਕਰਿਆ ਪਿਆ।
ਇਹ ਹਵਾ ਦਾ ਤਾਂ ਹਵਾ ਦਾ ਤਾਂ ਪੁੱਛੇ ਨਾ।
ਦਸ ਲਾਉਣਾ ਹੀ ਆ ਗਿਆ
ਕੱਪੜੇ ਸਾਰੇ ਉੜ ਉੜ ਕੇ ਥੱਲੇ।
ਫਿਰ, ਮਤਲਬ ਨਾਨਕੇ ਮਾਸੀ ਦਾ ਰਹਿਣਾ ਕੈਂਸਲ, ਹਵਾ ਬਹੁਤ ਚੱਲਦੀ, ਉੱਡ ਜੂਗੀ।
ਨਾ ਭਾਂਬਰੀ ਤਾਂ ਨਹੀਂ ਹਵਾ ਇੰਨੀ ਉੱਪਰ ਜ਼ਿਆਦਾ। ਉਹ ਪਤਾ ਨਹੀਂ ਹੁਣ ਤੇਰੇ ਚਾਚੇ ਨੇ ਲੈ ਕੇ ਜਾਣਾ ਕਿ ਨਹੀਂ ਜਾਣਾ, ਆਪਾਂ ਗੈਸ ਲਾਈ ਜਾਂਦੇ ਆ।
ਅੱਛਾ। ਇਹ ਬਾਬਿਓ ਦਮ ਵਾਲਿਓ, ਚਾਚਾ ਕਹਿੰਦੇ ਵੀ ਚੱਲ ਦੋ ਕੁ ਦਿਨ ਆਪਾਂ ਲਾਏ ਆਉਨੇ ਆ, ਮੁੜੇ ਆਉਣਾ, ਪਰ ਨਾਲੇ ਜ਼ਿਆਦਾ ਦਿਨ ਨਹੀਂ ਲਾ ਕੇ।
ਚਾਚੇ ਨੂੰ ਤਾਂ ਭੇਜ ਦੇਣਾ ਮੈਂ, ਟੈਨਸ਼ਨ ਨਾ ਕਰੋ ਤੁਸੀਂ।
ਲੈ ਅਸੀਂ ਚਾਚੇ ਨੂੰ ਕਹਿਣਾ ਵੀ ਬਸ ਤੂੰ ਨਾਲੇ ਲੈ ਕੇ ਆਉਣੀ ਮਾਸੀ।
ਹਾਂ ਹਾਂ ਚਲੋ ਦੇਖਦੇ ਆਂ ਕਿਆ ਬਣਦਾ ਗਾਹਾਂ ਹੁਣ।
ਦੋ ਦਿਨ ਹੋ ਗਏ ਆਪਾਂ ਤਾਂ ਸਾਗ ਧਰਨੇ ਜੋਗੇ ਵੀ ਨਹੀਂ ਹੈਗੇ।
ਹਾਂ।
ਇਹ ਹਵਾ ਨੇ ਦੀਦੀ ਕੁਛ ਵੀ ਨਹੀਂ ਕਰ ਦਿੰਦੀ, ਚੁੱਲ੍ਹੇ 'ਚ ਅੱਗ ਬਲਦੀ ਤਾਂ ਜਦੇ ਬਾਹਰ ਨੂੰ ਮੂੰਹ ਨੂੰ ਆਉਂਦੀ ਆ।
ਮੈਂ ਉਹੀ ਗੱਲ ਕਰਦੀ ਆ ਵੀ ਉਹ ਵੀ ਨਹੀਂ ਬਾਲਣੇ ਜੋਗੇ ਅੱਗ ਮੜੀ ਜੀ।
ਰਾਤ ਕਿਣੀਆਂ ਜੀਆਂ ਜਿਹੜੀਆਂ ਪਈਆਂ ਤੀਆਂ, ਮੈਨੂੰ ਐ ਤਾਂ ਵੀ ਚੱਲ ਹੁਣ ਹਵਾ ਟਿਕ ਜੂਗੀ।
ਹੂੰ। ਉਹੀ ਤਾਂ ਕਿ ਦੋ ਦਿਨ ਹੋ ਗਏ।
ਅੱਜ ਸੋਚਦੀ ਤੀ ਮੈਂ ਵੀ ਵੀ ਚੱਲ ਸਾਗ ਬਣਾ ਲਾਂਗੇ।
ਹੂੰ ਮੇਰਾ ਵੀ ਦਿਲ ਕਰਦਾ ਤਾ।
ਇੱਕ ਆਪਣੇ ਮੱਖਣੀ ਕੱਢੀ ਹੋਈ ਆ ਨਾ, ਇਹ ਹੁਣ ਆਹ ਕਿਆ ਹੋ ਗਿਆ ਇਹਨੂੰ।
ਹਾਂ।
ਇੱਕ ਤਾਂ ਟੇਲਰ ਵੀ ਕੱਚੇ ਆ।
ਚੱਲ ਕੋਈ ਨੀ।
ਸਾਰੇ ਹੱਸਣਗੇ ਦੇਖੀ ਮੇਰੇ ਤੇ। ਵੀ ਪਹਿਲਾਂ ਇਹਨੇ ਇੱਕ ਵਾਰ ਨਾ ਬਟਨਾਂ ਵਾਲੀ ਸਾਈਡ ਤੇ ਕਮੀਜ਼ ਕੱਢ ਦੋ।
ਕੋਈ ਗੱਲ ਨੀ।
ਹੁਣ ਤਾਂ ਮੈਨੂੰ ਆ ਗਿਆ ਜੀ ਥੋੜਾ ਮੋਟਾ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਉਹ ਕੋਈ ਗੱਲ ਨੀ।
ਆਪਣੇ ਸਿਉ ਲਿਆ ਕਰਦੇ ਕਿ ਘਰ ਪਾਉਣੇ ਵਾਲੇ ਮੇਰੇ।
ਮੈਂ ਆਪਣੇ ਤਾਂ ਸਿਉ ਲਵਾਂ, ਫਿਰ ਤੁਸੀਂ ਵਿੱਚ ਡਿਮਾਂਡ ਕਰਨ ਲੱਗ ਜਾਂਦੇ ਹੋ, ਫਿਰ ਮੈਂ ਕਾਰ
ਮੈਂ ਤਾਂ ਨਹੀਂ ਹੁਣ ਭੁੱਲ ਕੇ ਵੀ ਕਰਦੀ ਮੇਰੇ ਤਾਂ ਤੂੰ ਬੜਾ ਸਿਉਂਦੀ ਓ ਨਹੀਂ ਚੱਲ ਲੈ ਲੈ।
ਨਹੀਂ ਇੱਕ ਗੱਲ
ਮੈਂ ਤਾਂ ਆਪਣੇ ਢਾਈ ਢਾਈ ਸੌ ਦੇ ਲੈ ਕਰਨੇ ਆਪਣੇ ਸਿਉ ਲੈ ਕਰਨੇ ਚੁੱਪ ਕਰਕੇ।
ਓਹੋ।
ਸੁਣੋ, ਮੈਂ ਕਿਹੜਾ ਇੰਨੀ ਬੜੀ ਬੜੀ ਟ੍ਰੇਨਿੰਗ ਮਾਸਟਰ ਆ, ਸਿਰਫ ਮੈਨੂੰ ਮੇਰੇ ਸਿਉਣੇ ਆਉਂਦੇ ਆ।
ਬਸ ਤੂੰ ਆਪਣੇ ਹੀ ਸਿਉ ਲਿਆ ਕਰ।
ਮੰਮਾ ਮੈਂ ਸਿਉ ਕਰੂੰਗੀ ਤੇਰੀ ਟੇਢੀ ਮੇਢੀ ਜਿੱਧਰ ਨੂੰ ਵੀ ਜਾਊਗਾ।
ਆ ਲੈ ਲੈ ਆ ਬਸ ਕਰ, ਘਰ ਵਾਲੇ ਦਾ ਇੰਨੇ ਨੂੰ ਕੋਚਾ ਕੱਢਦਾ, ਇੱਕ ਮਾਰ ਜੀ ਕੱਛ ਟੈਟ ਅੱਜ ਮੈਂ ਜਦੇ ਕਹਿਣ ਲੱਗ ਜਾਂਦਾ ਆ ਤੇਰਾ ਛਿਕਵੀਰ ਛੂਤ ਕਿਉਂ ਨਾ ਛੂਤਾ। ਇੱਕ ਸਿਉਣ ਲੱਗ ਗਈ, ਹਾਏ ਓ ਰੱਬਾ, ਹਾਏ ਓ ਰੱਬਾ, ਮੇਰਾ ਤਾਂ ਨਾ ਉਹਨੇ ਸਿਰ
ਮੈਨੂੰ ਤਾਂ
ਬੇਅਕਲੋ ਬੇਅਕਲੋ ਉਹ ਦੇਖ ਲੈ ਉਹਨੂੰ ਗਲਤੀਆਂ ਲੱਭ ਜਾਂਦੀਆਂ ਤੁਹਾਨੂੰ ਗਲਤੀ ਨਹੀਂ ਲੱਭਦੀ।
ਦੁਖਣ ਲਾਤਾ।
ਸੋਚਣ ਦੀ ਗੱਲ ਆ ਪਾਪਾ ਕਿਹੜੇ ਕਦੇ ਸਿਉਂਦੇ ਆ।
ਸੋਚ ਸੋਚ ਵੀ ਸਹੀ ਦਿਮਾਗ ਖਰਾਬ।
ਬਾਈ ਬਾਈ ਬਾਈ, ਮੈਂ ਤਾਂ ਨਹੀਂ ਤੇਰੇ ਸੂਟ ਨੂੰ ਹੱਥ ਪਾ ਸਕਦੀ।
ਮੈਂ ਪਾਉਂਗੀ ਟੈਨਸ਼ਨ ਨਾ ਲੈ।
ਜਾਸਮੀਨ, ਸਿਰ ਦੁਖਣ ਲੱਗ ਜਾਣਾ, ਸੂਟ ਸਿਉਣ ਨੂੰ ਮੁੜ ਕੇ ਜੀ ਨਹੀਂ ਕਰਨਾ।
ਮਾਸੀ ਸੈੱਟ ਤੈਂ ਕਰ ਦੇਣਾ।
ਲੈ ਮਾਸੀ ਦਾ ਸੈੱਟ ਘਰ ਵਾਲੇ ਨੂੰ ਤਾਂ ਘਰੋਂ ਪਸੰਦ ਨਹੀਂ ਆਉਂਦਾ।
ਜੇ ਹੁਣ ਬੰਦਾ ਗਲਤੀ ਨੂੰ ਗਲਤੀ ਨਾ ਨਾ ਦੱਸੇ ਫਿਰ ਉਹ ਗੁਰੂ ਵੀ ਕਾਹਦਾ।
ਗੁਰੂ ਤਾਂ ਮੈਂ ਮੰਨਦੀ ਆ, ਮੈਂ ਮੰਨਦੀ ਆ।
ਫੇਰ ਵੇ ਜੇ ਹੁਣ ਗਲਤੀ ਦੱਸੂਗਾ ਤਾਂ ਹੀ ਸਹੀ ਹੋਊਗੀ।
ਓਹੋ, ਮੈਂ ਮੈਂ ਤੁਹਾਨੂੰ ਦੱਸਤਾ ਵੀ ਜੇ ਮੈਂ ਸਿਉਂਗੀ ਤਾਂ ਮੈਂ ਆਪਣੇ ਹੀ ਸਿਉਣੇ
ਹਾਂ ਬਸ ਤੂੰ ਆਪਣੇ ਸਿਉ ਲਈ।
ਬਸ। ਕਮੀਜ਼ ਸਿਉ, ਕਮੀਜ਼ ਤਾਂ ਤੁਹਾਡਾ ਪੰਗਾ, ਸਲਵਾਰ ਸਿਉ ਦੂੰ।
ਹਾਂ ਕੋਈ ਗੱਲ ਨਹੀਂ।
ਸਲਵਾਰ ਠੀਕ ਹੈ, ਸਲਵਾਰ 'ਚ ਕੋਈ ਨੁਕਸ ਨਹੀਂ ਹੁੰਦਾ, ਕਮੀਜ਼ ਦੇ ਕੱਛਾਂ 'ਚ ਨੁਕਸ ਪੈ ਜਾਂਦਾ।
ਹੂੰ ਹੂੰ ਹੂੰ।
ਬਾਹਾਂ ਨਹੀਂ ਮੇਰੇ ਤੋਂ ਸੈੱਟ ਆਉਂਦੀਆਂ, ਪਤਾ ਨਹੀਂ ਕਾਹਤੇ।
ਚੱਲ ਕੋਈ ਗੱਲ ਨੀ।
ਮੋਢਿਆਂ ਦੀ ਜਿਹੜੀ ਤੁਹਾਡੀ ਕਾਟ ਆ ਨਾ, ਉਹ ਕਈਆਂ ਤੋਂ ਲੋਟ ਨਹੀਂ ਆਉਂਦੀ ਛੇਤੀ ਛੇਤੀ।
ਕੋਈ ਗੱਲ ਨੀ।
ਉਹ ਕਈ ਵਾਰ ਕੱਟਿਆ ਵਾ ਸਹੀ ਹੁੰਦਾ ਕਈ ਵਾਰ ਸਿਉਣ ਮਾਰਨੇ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ।
ਚੱਲ ਇਹ ਤਾਂ ਹੁਣ ਸਾਫ ਆ ਲੈ, ਆ ਤਾਂ ਆਪਾਂ ਨੇ ਕਰਤਾ ਸੈੱਟ।
ਖਸ ਹੋ ਗਿਆ।
ਹੁਣ ਦੇਖਦੀ ਆ ਜੀ ਜੇ ਸੈੱਟ ਬਹਿ ਜਵੇ।
ਬੁੱਬੂ ਸੌਂ ਗਈ ਮੈਨੂੰ ਲੱਗਦਾ ਤਾਂ ਹੀ ਨਹੀਂ ਆਈ।
ਹੂੰ।
ਹਾਂਜੀ, ਉਹ ਸਿਰ ਬਹਾ ਕੇ ਨਹਾ ਕੇ ਜਾਂ ਮੈਂ ਘੀ ਬਣਾਉਂਦੀ ਤੀ,
ਸਵਾਦ ਪਹਿਲਾਂ ਸਿਉਂਗੀ ਮੇਰੇ ਨਾਲ।
ਹੂੰ।
ਜਾਂ ਕਹਿੰਦੀ ਮੈਂ ਸੌਣਾ, ਮੈਂ ਕਿਹਾ ਚੱਲ ਫਿਰ ਸਲਾ ਦਿੰਦੀ ਆ।
ਜਦ ਜੈਸਮੀਨ ਨੇ ਸਵੇਰੇ ਮਸ਼ੀਨ ਲਾਈ ਮੈਨੂੰ ਆਏ ਤਾਂ ਮੈਂ ਕਿਹਾ ਲਾ ਤਾਂ ਲਈ ਹੁਣ ਮੈਂ ਜੈਸਮੀਨ ਨੂੰ ਟੋਕਾਂ ਵੀ ਕਿਹਾ ਮੈਂ ਕਿਹਾ ਬੂਬੂ ਜੀ ਨੇ ਤਾਂ ਹਟਣਾ ਨਹੀਂ।
ਹੂੰ। ਵੈਸੇ ਇੱਕ ਗੱਲ ਹੈ, ਜਾਂ ਘਰ 'ਚ ਨਿਆਣਾ ਹੋਵੇ ਨਾ, ਬਹੁਤ ਧਿਆਨ ਨਾਲ ਕੰਮ ਕਰਨਾ ਪੈਂਦਾ।
ਆਹੋ ਜਾ
ਹਾਂ ਵੀ ਹੱਥ ਉੱਥ ਨਾ ਦੇ ਦੇਵੇ।
ਕਿਸੇ ਇੱਕ ਇਲਤਣ ਵੀ ਬਹੁਤ ਹੋ ਗਈ।
ਅੱਛਾ ਇੱਕ ਗੱਲ ਹੋਰ ਆ ਜਦ ਨਿਆਣਾ ਸੌਂਦਾ ਕੰਮ ਵੀ ਇਹ ਜਿਹਾ ਜਦੇ ਕਰੇ।
ਹਾਂ, ਇਹ ਗੱਲ ਵੀ ਤੁਹਾਡੀ ਸਹੀ ਹੈ।
ਕਿਉਂਕਿ ਦੋ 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 ਤਿੰਨ
ਮੈਨੂੰ ਐ ਤਾਂ ਵੀ ਜਾਸਮੀਨ ਦਾ ਹੁਣ ਜੀ ਕਰਦਾ, ਜੇ ਮੈਂ ਰੋਕਤੀ ਜਾਸਮੀਨ ਨੇ ਫਿਰ ਕਹਣਾ ਮਾਸੀ ਤੂੰ ਰੋਕਤਾ।
ਨਹੀਂ ਉਹ ਤਾਂ ਗੱਲ ਠੀਕ ਆ ਕਰਨਾ ਵੀ ਆ ਦੋ ਤਿੰਨ ਘੰਟੇ ਨਿਆਣਾ ਸੁੱਤਾ ਪਿਆ ਉਹਨੇ ਚ ਕਰ ਲੋ।
ਹਮ, ਸਹੀ ਗੱਲ ਜ਼ਰੂਰ।
ਤੇ ਚੱਲ ਨੇ ਕਿਹੜੇ ਤੰਗ ਕਰਿਆ ਆਪ ਪੈਰ ਫਸਾ ਕੇ ਖੜਦੀ ਤੀ ਮੈਂ ਕਮਾਵਾਂ ਮੈਂ ਕਮਾਂ ਬਸ ਉਹ ਕਰੀ ਉਂਗਲੀ ਮੈਂ ਕਰ ਦੂੰਗੀ।
ਹਾਂ ਜਿਨ੍ਹਾਂ ਦੇ ਨਿਆਣੇ ਨਾ ਜਿਹੜੇ ਟੇਲਰ ਆ ਉਹਨਾਂ ਦੇ ਘਰ ਨਿਆਣੇ ਨਹੀਂ ਹੈਗੇ।
ਇੱਕ ਵਾਰ ਨਾ ਸਾਡੇ ਪਿੰਡ ਦੀ ਗੱਲ ਹੈ, ਕੁੜੀ ਨਾ ਇੱਕ ਛੋਟੀ ਜੀ ਉਹਦੀ ਮੰਮੀ ਸਿਉਂਦੀ ਸੀ ਕੱਪੜੇ।
ਹੂੰ।
ਉਹ ਕੁੜੀ ਨੇ ਨਾ ਸੂਈ ਥੱਲੇ ਹੱਥ ਰੱਖ ਲਿਆ ਤੇ ਹੱਥ 'ਚ ਸੂਈ ਚਲੀ ਗਈ।
ਵਾਹਿਗੁਰੂ।
ਹੂੰ।
ਹੋਰ?
ਹੋ ਜਾਂਦਾ ਸੂਈ ਤੋਂ ਬਾਅਦ ਹੀ ਨਿਆਣੇ ਨੂੰ ਕਿਆ ਪਤਾ ਲੱਗਦਾ।
ਨਿਆਣੇ ਦਾ ਨਿਆਣੇ ਹੀ ਮੱਤ ਆ ਨਿਆਣੇ ਨੇ ਤਾਂ ਜਿੱਥੇ ਦੇਖੋ ਉੱਥੇ ਹੀ ਹੱਥ ਰੱਖ ਲੈਣਾ।
ਹੂੰ। ਸਹੀ ਗੱਲ ਆ।
ਉਹਨੇ ਵੀ ਇੱਕੋ ਲੱਤ ਵਿਚਾਰੀ ਨੇ ਕਾ ਸਿਉਂਦੀ ਸਿਉਂਦੀ ਕੀ ਪਤਾ ਤਾਂ ਉਹਨੂੰ ਵੀ।
ਹੂੰ।
ਚੱਲ ਕੱਲ ਮਾਸੀ ਨੇ ਆਏ ਜਾਣਾ ਟੈਨਸ਼ਨ ਦੇ ਕੱਲ
ਗਈ ਹੈ ਨਹੀਂ
ਝਾਕਦੀ ਦੇਖ ਲੈ ਕਿੱਕਣਾ ਉਂਗਲ ਉਂਗਲ ਲਾ ਜਾ।
ਆਉਂਦੀ ਆ ਪਹਿਲਾਂ ਹਜੇ ਪਤਾ ਨਹੀਂ ਕਿੱਥੇ ਨੂੰ ਲੈ ਕੇ ਜਾਣਾ।
ਗਟਰ ਗਟਰ ਬੱਲਾ।
ਖਬਰਾਂ ਮੈਂ ਅੱਜ ਹੀ ਆ ਜਾਣਾ।
ਚੱਲ ਉਹ ਤਾਂ ਅਸੀਂ ਕੋਈ ਗੱਲ ਨਹੀਂ ਤੇਰੇ ਗੱਲ ਹੌਸਲਾ ਜਿਹਾ ਦਿੱਤਾ ਤੈਨੂੰ ਵੀ ਕੱਲ ਨੂੰ ਆ ਜੀ।
ਇਹ ਕੱਲ ਨੂੰ ਆ ਜੀ ਮਾਸੀ।
ਉਹਨਾਂ ਤੁਹਾਡਾ ਜੀ- ਇਹ ਥੋੜੇ ਦਿਓਰ ਨਾ ਜਿਹੜਾ ਅੱਧੇ ਤਾਂ ਪਰਦੇ ਰੱਖਦਾ ਗੱਲ 'ਚ ਕਿੱਥੇ ਜਾਣਾ ਕੀ ਕਰਨਾ।
ਹੂੰ।
ਫਿਰ ਉਹ ਵੀ ਜ਼ਰੂਰੀ ਆ।
ਓਹੋ ਥੋੜੀ ਜਿਹੀ ਮੇਰੀ ਵੀ ਫੀਲਿੰਗ ਹੁੰਦੀ ਆ।
ਯਾਰ ਆਪਣੀਆਂ ਤਾਂ ਫੀਲਿੰਗਾਂ ਹੀ ਨਹੀਂ ਮੁੱਕਦੀਆਂ।
ਆ
ਮੇਰਾ ਜੀ ਕਰਦਾ ਤਾ ਇਸ ਵਾਰ।
ਜਸਮੀਨ ਇੱਥੇ ਤੇ ਸੁਣ ਮਾਰੀ ਪੁੱਤ ਹਾਂ।
ਦੇਖੀ ਹਵਾ ਕਿਵੇਂ ਗੂੰਜਦੀ ਐ ਸੀਸਿਆਂ ਰਾਹੀਂ। ਕਈ ਵਾਰ ਤਾਂ ਐਂ ਲੱਗਦਾ ਵੀ ਭੂਤ ਆ ਗਿਆ।
ਮੋਢਾ ਤੇ ਗਿਆ ਤੇਰਾ।
ਰਾਤ ਜਦ ਹਵਾ ਐ ਆਉਂਦੀ ਤੀ ਪਤਾ ਐਂ ਲੱਗਦਾ ਤਾ ਵੀ ਕੋਈ ਭੂਤ ਆਉਂਦਾ। ਰੀਤ ਤਾਂ ਡਰਦੀ ਹੋ ਸੌਂਗੀ।
ਹੂੰ। ਹਵਾ ਬਹੁਤ ਚੱਲੀ ਰਾਤ ਵਾਹਿਗੁਰੂ ਵਾਹਿਗੁਰੂ।
ਇੱਕ ਸਿਉਣ ਹੋਰ ਮਾਰੀ ਇੱਧਰ।
ਸਵੇਰੇ ਕੱਪੜੇ ਧੋਤੇ ਪਰ ਉੜਦੇ ਆਏ ਫਿਰਨ ਕੱਪੜੇ।
ਗੱਠਾਂ ਦੇਤੀ ਮੈਂ ਚਕੂਟੀਆਂ ਪਾਉਣੀ ਤੇ।
ਹੋਰ ਕੱਲ ਤਾਣੀ ਤੀ ਧੋਤੇ ਵੀ ਚੱਲ ਹਵਾ ਚੱਲਦੀ ਆ।
ਚੱਲ ਕੋਈ ਗੱਲ
ਅੱਜ ਤਾਂ ਫਿਰ ਧੋਣੇ ਹੀ ਪੈਣੇ ਤੇ ਆਪਣੇ ਤਾਂ ਹੋ ਵੀ ਬਹੁਤ ਜਾਂਦੇ ਆ ਭਾਈ।
ਰੱਬ ਦਾ ਭਾਣਾ ਪਰ ਮੰਨੀ ਚਲੋ।
ਓਹੋ ਹਰੇਕ ਚੀਜ਼ ਦਾ ਮੈਂ ਤਾਂ ਪੰਗਾ ਹੀ ਲੈ ਲਿਆ।
ਰਾਮ ਨਾਲ ਕਿਆ ਕਰ ਤੇ ਕੁੱਤਾ ਪੱਤੜ ਜੇ ਕਰੀ ਜਾਂਦੀ ਆ।
ਉੱਠ ਕੇ ਆ ਜਾ ਆ ਜਾ।
ਲੈ। ਲੈ।
ਚੱਲ ਕੋਈ ਨਾ ਆ ਦੇ ਦੂੰ ਮੈਨੂੰ ਕੁਛ।
ਮੰਮੀ ਲੱਗ ਗਿਆ ਮੈਂ ਮਾਸੀ ਦੇ ਕੰਮ ਨਹੀਂ ਹੋਈ ਜਦ ਕਹਿੰਦੀ ਛੱਡ ਮੇਰਾ ਫੇਰ ਕਰ ਲੂੰਗੀ।
ਨਹੀਂ। ਚਲੋ ਆ ਦੋ ਕਮੀਜ਼।
ਸਾਡੀ ਸੰਗਤ ਦਾ ਅਸਰ ਮਾਸੀ ਭੱਜਦੇ ਪੈ ਗਈ।
ਮੈਨੂੰ ਐ ਤਾਂ ਵੀ ਜੇ ਮੈਂ ਸਿਉਂਦੀ ਨਾ ਫਿਰ ਔਖਾ ਹੋ ਜਾਣਾ ਤਾ।
ਇਹ ਬਚਾ ਕੇ ਬਚਾ ਕੇ ਹੱਥ ਨਾ ਆ ਜਾਵੇ ਮਾਸੀ ਬਚਾ ਕੇ ਬਚਾ ਕੇ।
ਇਹਨੂੰ ਵਿਚਾਰੀ ਨੂੰ ਖੜੀ ਨੂੰ ਵੀ ਬਹੁਤ ਟਾਈਮ ਹੋ ਗਿਆ
ਇਹਨੂੰ ਤੇਲ ਦੇਣੇ ਵਾਲਾ।
ਤੇਲ ਵੀ ਨਾਲੇ ਉਹ ਵੀ ਵਧੀਆ ਚੱਲੀ ਜਾਵੇ ਚੀਜ਼।
ਤੇਲ ਦੇ ਕੇ ਸਾਫ਼ ਸਫ਼ਾਈ ਵੀ ਕਰਨੀ ਚਾਹੀਦੀ ਆ ਭੱਜ ਨਾ
ਹੈਗੀ ਤਾਂ ਹੈ ਇਹਨੂੰ ਕੋਈ ਗੜਬੜ।
ਚੱਲਦੀ ਤਾਂ ਬਹੁਤ ਵਧੀਆ ਤੇਲ ਦਾ ਹੀ ਮਾੜਾ ਜਿਹਾ ਬਸ।
ਜੇ ਅੱਜ ਮੈਂ ਤੇ ਪਾਪਾ ਰੋਪੜ ਨੂੰ ਗਏ ਫਿਰ ਲੈ ਜਾਂਗੇ ਇਹਨੂੰ ਦਿਖਾ ਲਿਆਉਂਗੇ।
ਨਾ ਚੱਲਦੀ ਆ ਉਹ ਤੇਲ ਦੇਣਾ ਬਸ। ਉਹ ਚ ਕਿਹੜੀ ਕੋਈ ਪ੍ਰੋਬਲਮ ਆ।
ਇੱਥੇ ਕੁਛ ਅੜਦਾ ਦੀਦੀ।
ਆਹ ਦੇਖੋ ਮਾਸੀ ਕਹਿੰਦੀ ਆ।
ਇੱਥੇ ਕੁਛ ਅੜਕਦਾ।
ਦੇਖੋ ਤੁਸੀਂ ਕਿਆ ਅੜਕਦਾ ਪਹਿਲਾਂ ਰਬੜ ਦੇਖੋ ਸਹੀ ਆ।
ਬਿਲਕੁਲ ਸਹੀ ਹੈ ਰਬੜ ਤਾਂ। ਖੜ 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 ਖੜ।
ਸੂਈ ਦਾ ਧਾਗਾ ਤਾਂ ਐਨ ਸਹੀ ਹੈ। ਸਿਉਣ ਵੀ ਸਹੀ ਹੈ।
ਜੇ ਸਰਦਾਰ ਜੀ ਆ ਗਏ ਇੱਕ ਮਿੰਟ ਲਾਉਣਾ ਉਹਨੇ ਵੀ ਥੋੜਾ ਅੜਕਦਾ। ਦੇਖ ਲਓ।
ਹਨਾ?
ਉਹ ਪਾਪਾ ਹੈ।
ਹੂੰ।
ਹੈ ਤਾਂ ਹੈ ਕੁਛ।
ਜਾਂ ਇਹਨੂੰ ਚੱਕੇ ਨੂੰ ਤੇਲ ਦੇਣੇ ਵਾਲਾ। ਲਿਆ ਰੇਵਲੀਰ ਕਿੱਥੇ ਤੇਰੀ?
ਮੇਰੇ ਕੋਲ ਕੋਈ ਰੀਲ ਰੂਲ ਨਹੀਂ।
ਹੁਣ ਤਾਂ ਲੀਰ ਕਿਹੜੀ ਪਾੜੀ ਆ ਰੇਵਲੀਰ ਤਾਰੀ ਆ ਜਿਹੜੀ।
ਮੈਂ ਲਈ ਲੀਰ ਨਹੀਂ ਲਾਤੀ
ਉਹ ਤੇਰੇ ਮੂਹਰੇ ਕਿਹੜੀ ਪਈ ਐ? ਉਹਦੇ ਪਰ ਮਸ਼ੀਨ ਪਰੇ।
ਮੈਂ ਤਾਂ ਉਹੀ ਕੱਟ ਗਿਆ ਬਸ ਮੈਨੂੰ ਆਂਟੀ ਨੇ ਲਾਉਣੀ ਸਿਖਾਈ ਤੀ ਮੈਂ ਤਾਂ ਉਵੇਂ ਹੀ ਲਾ ਦਿੰਦੀ ਹੁੰਦੀ ਸੀ।
ਓਹੋ ਤੀਸੀ ਕੱਟੀ ਦੀ ਆ ਰੇਵਲੀਰ।
ਆ ਮਾਸੀ ਫਿਰ ਕੱਟ ਲਾ ਦੇ ਥੱਲੇ ਗਿਰ ਗਈ।
ਦੂਆ ਗਲਾ ਵੀ ਨਹੀਂ ਲਾਇਆ ਤੈਂ।
ਮੈਂ ਕੁਛ ਨਹੀਂ ਕਰਿਆ ਹਲੇ।
ਦੂਆ ਚਪਕਾਉਣੇ ਵਾਲਾ ਗਲਾ।
ਉਹ ਨਹੀਂ ਮੈਂ ਲਾਉਣਾ ਹੈਗਾ। ਨਾਰਮਲ ਬਣਾਉਣਾ ਮੈਂ।
ਕੋਈ ਗੱਲ ਨਹੀਂ ਲੱਗਦਾ ਨਾ ਸਹੀ ਹੈ
ਨਹੀਂ ਹੁਣ ਮੈਨੂੰ ਕੋਈ ਕੱਪੜਾ ਤਾਂ ਦਵੋ ਜਿਹਦੇ ਵਿੱਚ
ਇਹਦੇ ਚੋਂ ਕੱਟ ਲੂ ਬਸ ਕੁਛ ਦੀ ਲੋੜ ਨਹੀਂ ਬਾਹਾਂ ਕੱਢ ਕੇ ਲੱਗੀਆਂ ਵੀ ਲੈਦੀਆਂ ਸੌਰੀ ਰੱਖੀਆਂ ਹੋਈਆਂ ਕੱਢ ਕੇ।
ਕੱਢ ਕੇ। ਕੱਪੜਾ ਵੀ ਸੋਹਣਾ ਚਾਹੀਦਾ।
ਆਹਾ ਪੂਰਾ ਲੱਗ ਜਾਣਾ ਮਾਸੀ ਤੇਰਾ ਗੋਲ ਉਹਨੂੰ ਜੋੜ ਪਾ ਲੈ ਵਿੱਚ ਤੇ ਦੱਸ ਮੈਨੂੰ ਦੱਸਣਾ ਪੈਂਦਾ ਮਾਸੀ ਨੂੰ।
ਦੇਸੀ ਗੱਲ ਹੈ ਕਰਨੀ ਹੈ ਸੁਣਦੀ ਓ ਨਹੀਂ।
ਮਾਸੀ ਤਿਰਛੀ ਕੱਟ ਲੈ ਇਹਨਾਂ ਦੋਹਾਂ ਚ ਉਹਦੇ ਬਾਅਦ ਜੋੜ ਪਾ ਲਈ।
ਫਿਰ ਤੈਂ ਕਦੇ ਨਹੀਂ ਕੱਟੀ?
ਮਾਸੀ ਨੇ ਕੱਟਣੀ ਤੀ।
ਮੈਂ ਤਾਂ ਕਰ ਵੀ ਤੀ ਤੁਹਾਨੂੰ ਪਸੰਦ ਨਹੀਂ ਆਇਆ।
ਇਹ ਇੰਨੀ ਸਵਾਲ। ਹਾਏ ਰੇ ਰੇ ਰੇ
ਜਿਹਤੋਂ ਕਟਾ ਕੇ ਲੈ ਕੇ ਆਈ ਉਹਨੇ ਕੱਟ ਕੇ ਨਹੀਂ ਦਿੱਤੀ।
ਨਹੀਂ ਲੇਸ ਨਹੀਂ ਕੱਟੀ ਕਹਿੰਦੇ ਮਾਸੀ ਹੈਗੀ ਉਹ ਤੇ ਕਟਾ ਲਿਓ।
ਦੱਸ।
ਹਾਏ ਚਾਚਾ ਵੀ ਆਉਣੇ ਵਾਲਾ ਵਿਚਾਰਾ। ਚਲੋ ਵੀਡੀਓ ਬੰਦ ਕਰ ਦੋ ਫਿਰ।
ਸਾਡੀ ਵੀਡੀਓ ਇੱਥੇ ਤੱਕ ਹੀ ਸੀ। ਸਾਡੀ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ।
ਅਗਲੀ ਵੀਡੀਓ 'ਚ ਓਕੇ ਬਾਏ ਬਾਏ।
ਬਾਏ।
ਕੋਈ ਪ੍ਰੋਬਲਮ ਹੈ।